ਲਓ ਬਈ ਜੀ, ਅੱਜ ਪੱਟਦੇ ਸੀ ਆਲੂ। ਆਲੂਆਂ ਦਾ ਕੰਮ ਸਟਾਰਟ ਕਰਿਆ ਜੀ, ਕੱਚੀ ਪਟਾਈ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਕੱਚੀ ਪਟਾਈ ਹੈ ਜੀ। ਆਲੂਆਂ ਦਾ ਕੰਮ ਚਲਾਇਆ। ਖਿਆਤੀ ਵੈਰਾਈਟੀ ਹੈ ਜੀ। ਇੱਕ ਸੌ ਤੇ ਤੇਰਾਂ ਚੌਦਾਂ ਦਿਨਾਂ ਦੇ ਹੋ ਚੱਲੇ, ਖਿਆਤੀ ਹੈ ਜੀ। ਇੱਧਰ ਆਪਣੇ ਬੰਦੇ ਨਾਲ ਦੀ ਨਾਲ ਗੱਟੇ ਭਰੀ ਜਾਂਦੇ ਆ ਜੀ। ਚੈੱਕ ਕਰ ਸਕਦੇ ਹੋ, ਆਹ ਝਾੜ ਹੈ, ਆਹ ਸਾਈਜ਼ ਬਣਿਆ ਜੀ। ਇੱਧਰ ਨਾਲ ਦੀ ਨਾਲ ਆਪਣੇ ਬੰਦੇ ਚੱਕੀ ਜਾਂਦੇ ਆ। ਨਾਲ ਦੀ ਨਾਲ ਹੀ ਗੱਟਿਆਂ 'ਚ ਪਈ ਜਾਂਦਾ, ਕੱਚੀ ਪਟਾਈ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਆਪਣਾ ਖੜਾ ਜੀ ਟਰੈਕਟਰ। ਛੋਟੇ ਟਰੈਕਟਰ ਨਾਲ ਪਟਾਈ ਕਰਦੇ ਆ ਜੀ। ਕੱਚੇ ਆਲੂ ਦੀ ਪਟਾਈ ਹੈ। ਨਾਲ ਦੀ ਨਾਲ ਗੱਟਿਆਂ 'ਚ ਪਈ ਜਾਂਦਾ ਜੀ। ਭਰਤੀ ਭਰਤੀ ਪੰਜਾਹ ਕਿੱਲੋ ਦੀ ਹੈ ਜੀ। ਆਹ ਸਾਈਜ਼ ਬਣਿਆ ਜੀ। ਇੱਕ ਸੌ ਤੇਰਾਂ ਦਿਨਾਂ ਦੇ ਹੋ ਗਏ। ਚੈੱਕ ਕਰ ਸਕਦੇ ਹੋ ਤੁਸੀਂ। ਰਾਸ਼ਨ ਵੀ ਵਿੱਚ ਥੋੜ੍ਹੀ ਥੋੜ੍ਹੀ ਗੋਲੀ ਵੀ ਹੈ ਜੀ। ਚੈੱਕ ਕਰ ਸਕਦੇ ਹੋ ਗੱਟਿਆਂ 'ਚ ਨਾਲ ਥੋੜ੍ਹੀ ਥੋੜ੍ਹੀ ਗੋਲੀ ਵੀ ਆਉਂਦੀ ਹੈ। ਖਿਆਤੀ ਵੈਰਾਈਟੀ ਹੈ ਜੀ, ਕੱਚੀ ਪਟਾਈ ਹੈ। ਨਾਲ ਰਾਸ਼ਨ ਦੇ ਵੀ ਦਾਣੇ ਹੈਗੇ ਮੋਟੇ ਵਧੀਆ। ਬਾਰਿਸ਼ ਹੋ ਗਈ ਸੀਗੀ ਉਦੋਂ, ਬੱਲ ਥੋੜ੍ਹੀ ਜਿਹੀ ਵਿੱਚ ਡਾਊਨ ਪੈ ਗਈ ਜੀ, ਜਿੱਥੇ ਪਾਣੀ ਜ਼ਿਆਦਾ ਭਰ ਗਿਆ। ਜ਼ਮੀਨ ਥੋੜ੍ਹੀ ਜਿਹੀ ਡਾਕਰ ਹੈ, ਉਹਦਾ ਕਰਕੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੱਗ ਗਿਆ ਸੀਗਾ ਬਾਰਿਸ਼ ਦਾ ਕਾਰਨ, ਅਤੇ ਵਿੱਚ ਬੱਲਾਂ ਡਾਊਨ ਹੋ ਗਈਆਂ ਸੀਗੀਆਂ। ਟਾਈਮ ਤੋਂ ਪਹਿਲਾਂ ਬੱਲ ਡਾਊਨ ਹੋ ਗਈ ਸੀ ਵਿੱਚ, ਤਾਂ ਦਾਣੇ ਛੋਟੇ ਰਹਿ ਗਏ ਜੀ। ਨਾਲ ਦੀ ਨਾਲ ਗੱਟਿਆਂ 'ਚ ਪਈ ਜਾਂਦਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਕੱਚੀ ਪਟਾਈ ਹੈ ਜੀ। ਆਹ ਸਾਈਜ਼ ਬਣਿਆ।
ਉੱਧਰ ਆਪਣੇ ਬੰਦੇ ਲੱਗੇ ਪਏ ਨਾਲ ਦੀ ਨਾਲ ਸਿੱਧੀ ਭਰਾਈ ਕਰੀ ਜਾਂਦੇ ਆ। ਆਹ ਸਾਈਜ਼ ਹੈ। ਇੱਧਰ ਖੜ੍ਹੇ ਆਪਣਾ ਟਰੈਕਟਰ ਟਰਾਲੀ ਸਾਈਡ 'ਤੇ। ਅਤੇ ਸ਼ਾਮ ਨੂੰ ਲੱਗ ਗਏ ਜੀ ਆਪਣੇ ਬੰਦੇ ਗੱਡੀ ਲੋਡ ਕਰਨ। ਜਿੰਨੀ ਕੁ ਪਟਾਈ ਹੋ ਜਾਂਦੀ ਹੈ ਸ਼ਾਮ ਨੂੰ, ਉਨਾ ਹੀ ਗੱਡੀ ਲੋਡ ਹੋ ਜਾਂਦੀ ਹੈ ਜੀ। ਛੋਟੀਆਂ ਗੱਡੀਆਂ ਆਉਂਦੀਆਂ, ਨਾਲ ਦੀ ਨਾਲ ਸਬਜ਼ੀ ਮੰਡੀ ਜਾਈ ਜਾਂਦਾ ਜੀ ਗੱਡੀਆਂ ਲੋਡ ਹੋ ਕੇ। ਸ਼ਾਮ ਤੱਕ ਸਾਰਾ ਮਾਲ, ਜਿੰਨੀ ਕੁ ਪਟਾਈ ਹੋ ਜਾਂਦੀ ਹੈ, ਉਨਾ ਕੁ ਮਾਲ ਸਾਰਾ ਚੱਕਿਆ ਜਾਂਦਾ ਸ਼ਾਮ ਤੱਕ। ਗੱਡੀ ਕਰੀ ਜਾਂਦੇ ਆ ਲੋਡ ਆਪਣੇ ਬੰਦੇ, ਚੈੱਕ ਕਰ ਸਕਦੇ ਹੋ ਤੁਸੀਂ। ਧੰਨਵਾਦ ਜੀ, ਹੋਰ ਸਾਰੇ ਠੀਕ ਹੋਵੋਗੇ। ਧੰਨਵਾਦ, ਓਕੇ।